ਅਲੇ ਦੇ ਵਿੱਚ ਇਹਨਾਂ ਸਰਜਾਈ ਲਾਈਵ ਸੀਗੇ ਸਰਜਾਈ ਸੰਗਤ ਨੇ ਬਹੁਤ ਪਸੰਦ ਕੀਤੀ ਤੇ ਉਹੋ ਹੀ ਸਰਜਾਈ ਦੇ ਵਿੱਚ ਜਿਹੜੀ ਰਸਤ ਪੈਂਦੀ ਆ ਡ్రਾਈ ਫਰੂਟ ਬਾਦਾਮ ਖਸਖਸ ਮਗਜ ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9791002003 ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਇਲਾਇਚੀ ਵਗੈਰਾ ਤੇ ਉਹੋ ਹੀ ਆਪਾਂ ਜਿਹੜਾ ਵਗਾਏ ਗਰਮ ਦੁੱਧ ਜਿਹੜਾ ਹੁਣ ਸਰਦੀਆਂ ਵਾਸਤੇ ਤਿਆਰ ਕਰ ਲਿਆ ਇਹ ਆਪਣੇ ਕੋਲ ਛੋਟਾ ਕੱਪ ਹੈ ਜੀ ਇਹਦੇ ਵਿੱਚ ਵੀ ਮੇਰੇ ਖਿਆਲ ਦੇ ਨਾਲ 250 ml ਤੋਂ ਥੋੜਾ ਹੀ ਆਂਦਾ ਵਾ ਇਹਦੇ ਵਿੱਚ ਤੇ ਇਹ ਆਪਣੇ ਕੋਲ ਰੇਟ 40 ਰੁਪਏ ਦਾ ਪਰ ਰੱਖਿਆ ਵਾ ਤੇ ਇਹ ਵੱਡਾ ਕੱਪ ਹੈ ਜੀ ਇਹਦੇ ਵਿੱਚ ਸਾਢੇ 400 ml ਜਿਹੜਾ ਵਾ ਆਂਦਾ ਵਾ ਤੇ ਇਹਦਾ 80 ਰੁਪਏ ਰੇਟ ਰੱਖਿਆ ਵਾ ਸੇਧ ਇਹੋ ਦੇਣਾ ਚਾਹੂੰਗਾ ਜੀ ਕਿ ਆਪਣੇ ਘਰਦਿਆਂ ਨਾਲ ਜਿਹੜਾ ਵਗਾ ਪਰਿਵਾਰ ਦੇ ਨਾਲ ਮਿਲ ਕੇ ਚੱਲੋ ਤੇ ਕਿਰਤ ਕਰੋ ਕੰਮ ਕਰੋ ਕਿਉਂ ਭੀ ਜਿੰਨਾ ਚਿਰ ਆਪਾਂ ਕਿਰਤਨਾ ਕਰਾਂਗੇ ਫਵੇਲੇ ਬੈ ਕੇ ਤੇ ਗੁਜ਼ਾਰਾ ਨਹੀਂ ਹੋਣਾ ਜੀ ਤੇ ਤਾਂ ਕਰਕੇ ਨਿਆਕ ਸਿੰਘ ਜਿਹੜੇ ਆ ਉਹ ਸਰਦੀਆਂ ਹੀ ਛੱਕਦੇ ਆ ਕਿ ਤੇ ਫਿਰ ਸਿਆਲ ਆ ਗਿਆ ਵਾ ਸਰਦੀਆਂ ਦੇ ਵਿੱਚ ਜਿਹੜਾ ਵਾਗਾ ਉਹ ਇਹ ਫਿਰ ਮੁਸਰਦੀ ਆਈ ਆ ਆਪਾਂ ਕਹਿ ਸਕਦੇ ਹਾਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਔਰ ਕਿਰਤ ਬਹੁਤ ਜ਼ਰੂਰੀ ਹੈ ਕਿਰਤ ਕਰੋ ਇਸ ਕਰਕੇ ਜ਼ਰੂਰੀ ਕਿ ਕਿਰਤ ਨਾਲ ਹੀ ਕਮਾਈ ਜਿਹੜੀ ਕੀਤੀ ਜਾ ਸਕਦੀ ਹੈ ਉਹ ਸ਼ਾਇਦ ਉਹਦੇ ਚ ਸਬਰ ਜਿਹੜਾ ਸਬਰ ਸੰਤੋਖ ਉਸੇ ਦੇ ਵਿੱਚ ਹੈ ਕਹਿੰਦੇ ਔਰ ਇਹਦਾ ਹੀ ਉਪਦੇਸ਼ ਤੁਸੀਂ ਨਿਹੰਗ ਸਿੰਘ ਬਾਣਾ ਦੇ ਵਿੱਚ ਨਿਹੰਗ ਸਿੰਘ ਨੌਜਵਾਨ ਜਿਹੜਾ ਇੱਕ ਫੂਡ ਸਟਾਲ ਚਲਾ ਰਿਹਾ ਔਰ ਇਹ ਫੂਡ ਸਟਾਲ ਬਾਕੀ ਫੂਡ ਸਟਾਲਰ ਤੋਂ ਬਹੁਤ ਵੱਖਰਾ ਤੇ ਪੰਜਾਬੀ ਬਹੁਤ ਐਸੇ ਬਹੁਤ ਪੰਜਾਬੀ ਲੇਖ ਤੁਹਾਨੂੰ ਮਿਲਣਗੇ ਕਿ ਜਿਹੜੇ ਵੱਖ-ਵੱਖ ਤਰ੍ਹਾਂ ਦੇ ਫਾਸਟ ਫੂਡ ਦੇ ਸਟਾਲ ਚਲਾ ਰਹੇ ਨੇ ਲੇਕਿਨ ਇਸ ਨੇ ਆਂਗੇ ਸਿੰਘ ਵੱਲੋਂ ਖਾਲਸਾ ਗਰਭ ਦੁੱਧ ਦਾ ਇੱਕ ਫੂਡ ਕਾਰਟ ਲਗਾਇਆ ਗਿਆ ਜਿਹੜਾ ਕਿ ਬਹੁਤ ਹੀ ਵੱਖਰੇ ਹੈ ਇੱਕ ਵੱਖਰੀ ਪਹਿਚਾਰ ਰੱਖਦਾ ਆਪਾਂ ਗੱਲ ਵੀ ਕਰਦੇ ਆ ਇਹਨਾਂ ਨਾਲ ਵੈਗੁਰੂ ਖਾਲਸਾ ਜੀ ਵੈਗੁਰੂ ਜੀ ਫਤਿਹ ਜੀ ਵੈਗੁਰੂ ਜੀ ਕੇ ਖਾਲਸਾ ਵੈਗੁਰੂ ਜੀ ਕੀ ਫਤਿਹ ਮਹਾਰਾਜ ਜੀ ਅੱਛਾ ਸਿੰਘ ਸਾਹਿਬ ਪਹਿਲੇ ਤੇ ਆਪਣਾ ਨਾਮ ਦੱਸ ਜੀ ਦਾਸ ਦਾ ਨਾਮ ਸਾਗਰ ਸਿੰਘ ਹੈ ਜੀ ਤਾਂ ਸਾਗਰ ਸਿੰਘ ਜੀ ਮੈਨੂੰ ਇਹ ਦੱਸੋ ਕਿ ਇਹ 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 ਚੀਜ਼ ਤਿਆਰ ਕਰਦੇ ਸੀ ਗਰਮ ਦੁੱਧ ਤੇ ਚਲੋ ਘਰਾਂ ਦੇ ਵਿੱਚ ਵੀ ਗਰਮ ਦੁੱਧ ਤੁਹਾਡਾ ਗਰਮ ਦੁੱਧ ਖਾਸ ਹੈ ਇਹ ਮਹਾਰਾਜ ਜੀ ਪਹਿਲਾ ਨਾ ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ ਦੱਸ ਦੇਣਾ ਚਾਹਣਾ ਵਾ ਵੀ ਆਪਾਂ ਬਟਾਲੇ ਦੇ ਵਿੱਚ ਇਤਨਾ ਸਰ੍ਹਦੀਾਈ ਲਾਈ ਸੀਗੀ ਸਰ੍ਹਦੀਾਈ ਸੰਗਤ ਨੇ ਬਹੁਤ ਪਸੰਦ ਕੀਤੀ ਤੇ ਉਹੋ ਹੀ ਸਰ੍ਹਦੀਾਈ ਦੇ ਵਿੱਚ ਜਿਹੜੀ ਰਸਤ ਪੈਂਦੀ ਆ ਡ్రਾਈ ਫਰੂਟ ਬਦਾਮ ਖਸਖਸ ਮਗਜ ਇਲਾਇਚੀ ਵਗੈਰਾ ਤੇ ਉਹੋ ਹੀ ਆਪਾਂ ਜਿਹੜਾ ਵਗਾ ਇਹ ਗਰਮ ਦੁੱਧ ਜਿਹੜਾ ਹੁਣ ਸਰ੍ਹਦੀਆਂ ਵਾਸਤੇ ਤਿਆਰ ਕਰ ਲਿਆ ਕਿਉਂਕਿ ਗਰਮੀਆਂ ਦੇ ਵਿੱਚ ਤੇ ਸਰ੍ਹਦੀਾਈ ਸੰਗਤ ਨੇ ਬਹੁਤ ਪਸੰਦ ਕੀਤੀ ਜਦੋਂ ਸਰਦੀਆਂ ਆ ਗਈਆਂ ਵਾ ਤੇ ਸਰਦੀਆਂ ਦੇ ਵਾਸਤੇ ਵੀ ਆਪਾਂ ਸੰਤਾਂ ਵਾਸਤੇ ਜਿਹੜਾ ਵਾ ਇਹ ਕੱਲਾ ਦੁੱਧ ਨਹੀਂ ਆ ਇਹਦੇ ਵਿੱਚ ਉਹ ਸਾਰੀ ਰਸਤ ਡਰਾਈਵ ਚੌਟ ਮਿਕਸ ਕਰਕੇ ਨਾਲ ਦੇਸੀ ਘਿਓ ਪਾ ਕੇ ਤੇ ਉਹਨੂੰ ਕਾੜ ਕੇ ਜਿਹੜਾ ਵਾ ਉਹ ਸੰਤਾਂ ਨੂੰ ਮਿੱਟੀ ਦੇ ਆਪਾਂ ਵਰਤਨ ਰੱਖੇ ਆ ਜੀ ਤੇ ਉਹਦੇ ਵਿੱਚ ਸੰਤਾਂ ਨੂੰ ਆਪਾਂ ਦੇਈਦਾ ਹੈ ਜੀ ਆਮ ਤੌਰ ਤੇ ਆਪਾਂ ਦੁੱਧ ਪੀਨੇ ਆ ਠੰਡਾ ਮਿਲਕ ਬਦਾਮ ਦੇ ਤੌਰ ਤੇ ਤਾਂ ਆਮ ਸਾਰੀ ਦੁਨੀਆ ਪੀਂਦੀ ਏ ਮਿਲਕ ਬਦਾਮ ਬਦਾਮ ਤੇ ਬਹੁਤ ਥੋੜੇ ਹੁੰਦੇ ਆ ਤੇ ਮਿਲਕ ਹੁੰਦਾ ਵਾ 200 ਗ੍ਰਾਮ 200 ml ਹੁੰਦਾ ਤੇ ਉਹ 160 ਰੁਪਏ ਦੀ ਬੋਲਡਰਿੰਗ ਉਹ ਲੈ ਜਾ ਕੇ ਰੈਸਟੋਰੈਂਟ ਚ ਜਲਦੀ 100 ਰੁਪਏ। ਮੈਂ ਵੇਖਦਾ ਵਾ ਤੁਸੀਂ ਵਧੀਆ ਢੀ ਵੱਖਰੇ ਜਿਹਾ ਰੱਖੇ 30 40 ਬਿਲਕੁਲ ਮਰੇ ਜੀ ਜਿੱਦਾਂ ਤੁਸੀਂ ਦੱਸਿਆ ਕਿ ਆਪਾਂ 250 ml ਜਿਹੜਾ ਵਗਾ ਉਹ 100 ਤੋਂ ਪਲਾਸੀ ਜਾਂਦਾ ਵਾ ਰੇਟ ਉਹਦਾ ਆਪਾਂ ਕਿਤੇ ਵੀ ਲੈ ਲਈਏ ਤੇ ਇਹ ਆਪਣੇ ਕੋਲ ਛੋਟਾ ਕੱਪ ਹੈ ਜੀ ਇਹਦੇ ਵਿੱਚ ਵੀ ਮੇਰੇ ਖਿਆਲ ਦੇ ਨਾਲ 250 ml ਤੋਂ ਥੋੜਾ ਹੀ ਆਂਦਾ ਵਾ ਇਹਦੇ ਵਿੱਚ ਤੇ ਇਹ ਆਪਣੇ ਕੋਲ ਰੇਟ 40 ਰੁਪਏ ਦਾ ਆਪਾਂ ਰੱਖਿਆ ਵਾ ਤੇ ਇਹ ਵੱਡਾ ਕੱਪ ਹੈ ਜੀ ਇਹਦੇ ਵਿੱਚ 450 ml ਜਿਹੜਾ ਵਾ ਆਂਦਾ ਵਾ ਤੇ ਇਹਦਾ 80 ਰੁਪਏ ਰੇਟ ਰੱਖਿਆ ਵਾ ਆਪਾਂ ਇਹ ਇਸ ਕਰਕੇ ਰੱਖਿਆ ਵਾ ਕਿ ਦੁੱਧ ਵੀ ਆਪਣਾ ਘਰ ਦਾ ਵਾ ਤੇ ਦੇਸੀ ਘਿਓ ਜਿਹੜਾ ਪਈਦਾ ਉਹ ਵੀ ਆਪਣਾ ਘਰ ਦਾ ਵਾ ਸਿਰਫ ਡ్రਾਈ ਫਰੂਟ ਆਪਾਂ ਜਿਹੜਾ ਵਗਾ ਉਹ ਬਾਜ਼ਾਰ ਤੋਂ ਲਈਦਾ ਵਗਾ ਤੇ ਆਪਾਂ ਨੂੰ ਵਧੀਆ ਇੱਥੇ ਬਚੀ ਜਾਂਦਾ ਵਾ ਕਿਉਂਕਿ ਆਪਾਂ ਬਹੁਤੀ ਕਮਾਈ ਨਹੀਂ ਕਰਨੀ ਸੰਗਤ ਨੂੰ ਇੱਕ ਵਧੀਆ ਚੀਜ਼ ਸਟਾਉਣੀ ਹੈ ਸੰਗਤ ਖੁਸ਼ ਹੋ ਕੇ ਜਾਵੇ ਤੇ ਜਿਹੜੇ ਆਪਾਂ ਕਹਿੰਦੇ ਜੇ ਕਿ ਛੋਟੇ-ਛੋਟੇ ਜਿਹੜੇ ਆ ਰੱਖਿਆ ਹੁੰਦਾ ਵਾ ਰੇਟ ਜ਼ਿਆਦਾ ਹੁੰਦਾ ਵਗਾ ਤੇ ਉਹ ਇਦਾਂ ਵਾ ਵੀ ਉਹਨਾਂ ਦੀ ਜਿਹੜਾ ਵਗਾ ਰੇਟ ਉਹਨਾਂ ਦਾ ਵੱਧ ਹੋਊਗਾ ਉਹਨਾਂ ਦੀ ਕਮਾਈ ਜ਼ਿਆਦਾ ਹੋਊਗੀ ਆਪਾਂ ਕਿਸੇ ਨੂੰ ਨਹੀਂ ਕਹਿਣਾ ਚਾਹੁੰਦੇ ਪਰ ਆਪਣਾ ਜਿਹੜਾ ਆਪਾਂ ਨੂੰ ਬਹੁਤ ਕੁਝ ਮਾਰੇ ਦੇ ਜਾਂਦੇ ਇਹਦੇ ਵਿੱਚ ਗੁਰੂ ਦੇ ਫਲਸਫੇ ਤੇ ਚੱਲਦੇ ਹੋ ਤੇ ਕਰੋ ਇੱਕ ਸਪੀਚ ਤੇ ਗੁਰੂ ਬਾੜੇ ਦੇ ਵਿੱਚ ਤੇ ਇੱਕ ਕੀ ਅੱਜ ਦੇ ਸਮੇਂ ਜੋ ਕਿ ਅੱਜ ਨੌਜਵਾਨ ਕਿੱਥੇ ਖੜਦਾ ਪੰਜਾਬ ਬਹੁਤ ਕੀ ਸਹੀ ਸੇਧ ਸੇਧ ਇਹੋ ਦੇਣਾ ਚਾਹੁੰਗਾ ਜੀ ਕਿ ਆਪਣੇ ਘਰਦਿਆਂ ਨਾਲ ਜਿਹੜਾ ਵਗਾ ਪਰਿਵਾਰ ਦੇ ਨਾਲ ਮਿਲ ਕੇ ਚੱਲੋ ਤੇ ਕਿਰਤ ਕਰੋ ਤੇ ਕੰਮ ਕਰੋ ਕਿਉਂਕਿ ਜਿੰਨਾ ਚਿਰ ਆਪਾਂ ਕੀਰਤਨਾ ਕਰਾਂਗੇ ਵਿਹਲੇ ਬੈ ਕੇ ਤੇ ਗੁਜ਼ਾਰਾ ਨਹੀਂ ਹੋਣਾ ਜੀ ਨਾਲ ਪਰਿਵਾਰ ਦਾ ਵੀ ਸਾਥ ਦੇਵਾਂਗੇ ਤੇ ਪਰਿਵਾਰ ਵੀ ਖੁਸ਼ ਰਹੂਗਾ ਤੇ ਆਪ ਵੀ ਖੁਸ਼ ਰਵਾਂਗੇ ਜੀ ਮੇਰੇ ਨਾਲ ਛੋਟਾ ਬ੍ਰਦਰ ਹੈ ਮੇਰਾ ਤੇ ਉਹ ਵੀ ਇੱਥੇ ਮੇਰੇ ਨਾਲ ਹੀ ਹੁੰਦਾ ਵਾ ਉਹ ਮੜਿਆ ਗਿਆ ਵਾ ਕੰਮ ਤੇ ਕੰਮ ਗਿਆ ਵਾ ਇਧਰ ਤੇ ਉਹ ਵੀ ਮੇਰੇ ਨਾਲ ਬੜਾ ਸਾਥ ਦੇਂਦਾ ਵਾ ਜੀ ਆਪਾਂ ਦੋਵੇਂ ਭਰਾ ਮਿਲ ਕੇ ਸਰਦਾਈ ਦਾ ਵੀ ਪਹਿਲਾਂ ਕਰੀਦਾ ਹੈਗਾ ਕਾਰਜ ਤੇ ਹੁਣ ਇੱਥੇ ਸੰਗਤਾਂ ਨਾਲ ਆਪਾਂ ਦੋ ਜੀ ਇਹੀ ਇਦਾਂ ਲੱਗਦਾ ਜੀ ਕਿ ਤੁਸੀਂ ਕਹਿ ਕਿ ਸਰਦਾਈ ਵੀ ਉਹ ਵੀ ਕਹਿ ਲਈ ਜਿੱਦਿਆਂ ਦਾ ਇੱਕ ਆਪਣਾ ਆਪਣੀ ਤਿਆਰ ਕੀਤੀ ਸਰਦੀਏ ਕੋਠਾ ਦਾ ਆਪਣਾ ਖਾਣ-ਪਾਣ ਆ ਇਹ ਦੁੱਧ ਵੀ ਉਦਾਂ ਦਾ ਹੀ ਕੋਈ ਬਿਲਕੁਲ ਬਿਲਕੁਲ ਮਾਰਾ ਜੀ ਇਦਾਂ ਨਿਆਗ ਸਿੰਘਾਂ ਦੀ ਸਰਦੀਈ ਹੈਗੀ ਤੇ ਇਦਾਂ ਹੀ ਉਹਨਾਂ ਸਰਦੀਆਂ ਦੇ ਵਿੱਚ ਨਿਆਗ ਸਿੰਘਾਂ ਦਾ ਇਹ ਜਿਹੜਾ ਵਗਾ ਗਰਮ ਦੁੱਧੀ ਕਹਿੰਨੇ ਆ ਵੈਸੇ ਆਪਾਂ ਇਹਨੂੰ ਐ ਵੀ ਕਹਿੰਦੇ ਕੀ ਆ ਵੈਸੇ ਗਰਮ ਦੁੱਧੀ ਕਹਿ ਦਈਦੀ ਹੈਗੀ ਗਰਮ ਚਲ ਵੀ ਕਹਿ ਲੈਂਦੇ ਆਗੇ ਕਈ ਤੇ ਆਪਾਂ ਤੇ ਗਰਮ ਦੁੱਧ ਕਰਕੇ ਨਾਂ ਰੱਖਿਆ ਵਾ ਕਿਉਂਕਿ ਸੰਗਤ ਨੂੰ ਪਤਾ ਲੱਗ ਸਕੇ ਤੇ ਤਾਂ ਕਰਕੇ ਨਿਆਗ ਸਿੰਘ ਜਿਹੜੇ ਆ ਉਹ ਸਰਦੀਈ ਛੱਕਦੇ ਆਗੇ ਤੇ ਫਿਰ ਸਿਆਲ ਆ ਗਿਆ ਵਾ ਸਰਦੀਆਂ ਦੇ ਵਿੱਚ ਜਿਹੜਾ ਵਗਾ ਉਹ ਇਹ ਕਰਮਸ਼ਰਧਾਈ ਆਪਾਂ ਕਹਿ ਸਕਦੇ ਇਹੀ ਸੇਵ ਦਾ ਬਿਲਕੁਲ ਰਾਜ ਹੋ ਸਕਦਾ ਨੇ ਅੰਗਾ ਦਾ ਫਿਰ ਬਿਲਕੁਲ ਮਹਾਰਾਜ ਜੀ ਨੇ ਅਕ ਸਿੰਘਾਂ ਦੀ ਇਦਾਂ ਆਪ ਜੀ ਵੰਦੇ ਹੋ ਚੁਸਤੀ ਫੁਰਤੀ ਉਹਨਾਂ ਦੇ ਵਿੱਚ ਹੁੰਦੀ ਹੈ ਕਿ ਤੇ ਇਹ ਖਰਕਾਂ ਜਿਹੜੀਆਂ ਵਗੀਆਂ ਵਧੀਆ ਖਾਣ ਪੀਣ ਜਿਹੜਾ ਵਗਾ ਉਹਨਾਂ ਦਾ ਵਧੀਆ ਪ੍ਰਾਤਨ ਜਿਹੜਾ ਗੁਰੂ ਸਾਹਿਬ ਦੇ ਵੇਲੇ ਤੋਂ ਚੱਲਦਾ ਆਉਂਦਿਆ ਵਗਾ ਤੇ ਕੁਝ ਮਹਾਰਾਜ ਦੀ ਕੋਖਾ ਵਾਜੀ ਕਿੰਦਾਂ ਦਾ ਸਾਥ ਮਿਲਦਾ ਸੰਗਤ ਦਾ ਕਿੰਦਾਂ ਦਾ ਸਾਥ ਸਾਥ ਬਹੁਤ ਵਧੀਆ ਜੀ ਆਪਣੇ ਕੋ ਕਿਉਂਕਿ ਸ਼ਰਧਾਈ ਦਾ ਵੀ ਬੜਾ ਵਧੀਆ ਸਾਰੀ ਸੰਗਤ ਨੇ ਸਾਥ ਦਿੱਤਾ ਤੇ ਹੁਣ ਵੀ ਜਿਹੜਾ ਵਗਾ ਬਹੁਤ ਵਧੀਆ ਸੰਗਤ ਜਿਹੜਾ ਸਾਥ ਦੇ ਰਹੀ ਹੈ ਜੀ ਇਹ ਕਿਦਾਂ ਇੱਕ ਤੁਸੀਂ ਸਮਝਦੇ ਹੋ ਕਿ ਅੱਜ ਅਫਸਰੀ ਆਪਾ ਦੇਖਦੇ ਭਾਵੇਂ ਪੰਜਾਬ ਦੇ ਨੌਜਵਾਨੀ ਆ ਪੰਜਾਬ ਦੇ ਬਹੁਤ ਲੋਕ ਆ ਜਿਹੜੇ ਫੂਡ ਕਾਰਟ ਲਗਾ ਰਹੇ ਨੇ ਲੇਕਿਨ ਅੱਜ ਵੀ ਲੋਕਾਂ ਦੇ ਵਿੱਚ ਇਹ ਕਿ ਸ਼ਾਇਦ ਸ਼ਰਮ ਕਰਦੇ ਇਹ ਇਹ ਚੀਜ਼ ਹੈਗੀ ਹੈ ਬਿਲਕੁਲ ਬਿਲਕੁਲ ਮਹਾਰਾਜ ਜੀ ਕਿਉਂਕਿ ਪ੍ਰਵਾਸੀ ਆ ਰਹੇ ਆ ਨਾ ਕਿਉਂਕਿ ਪੰਜਾਬ ਦੇ ਵਿੱਚ ਬੜਾ ਮੁੱਦਾ ਚੱਲ ਰਿਹਾ ਵਾ ਇੱਕ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਆ ਗਏ ਜੀ ਬਾਹਰੋਂ ਆ ਗਏ ਜੀ ਉਹਨਾਂ ਨੇ ਇੱਥੇ ਕੰਮ ਕਰ ਲਏ ਉਹ ਲੋਕ ਦੇ ਵਿੱਚ ਉਹਨਾਂ ਦੇ ਵਿੱਚ ਮੈਂ ਇੱਕ ਗੱਲ ਵੇਖੀ ਉਹ ਸ਼ਰਮ ਨਹੀਂ ਕਰਦੇ ਕੋਈ ਵੀ ਛੋਟੇ ਤੋਂ ਛੋਟਾ ਕੰਮ ਵਾ ਸਾਰੇ ਪ੍ਰਵਾਸੀ ਲੋਕ ਇੱਥੇ ਆਣ ਕੇ ਕਰਦੇ ਆ ਉਹਨਾਂ ਨੇ ਕੋਈ ਸ਼ਰਮ ਨਹੀਂ ਆ ਸਾਡੇ ਲੋਕਾਂ ਨੂੰ ਸਿਰਫ ਇਹ ਸ਼ਰਮ ਹੁੰਦੀ ਆ ਕਿ ਸਾਨੂੰ ਉਹ ਬੰਦੇ ਨੇ ਵੇਖਣਾ ਵਾ ਜੀ ਇਹ ਵੇਖ ਲੂਗਾ ਆ ਵੇਖ ਲੂਗਾ ਇਹ ਕਰਕੇ ਸ਼ਰਮ ਦੇ ਵਿੱਚ ਜਿਹੜਾ ਵਾ ਉਹ ਕੰਮ ਨਹੀਂ ਕਰਦੇ ਕਿਰਤ ਕਿਰਤ ਕੱਪਣੀ ਸ਼ਾਇਦ ਆਪਾਂ ਛੱਡਤੀ ਆ ਉਹ ਬਿਲਕੁਲ ਰਹੀ ਬੀਚੀ ਆਪਾਂ ਸ਼ਾਇਦ ਕਿਰਤ ਦੇ ਵਿੱਚ ਹੀ ਸਾਰਾ ਰਾਜ ਸੀ ਕਿਰਤ ਕਰੋ ਤੇ ਨਾਮ ਜਪੋ ਤੇ ਵਡਰ ਛਕੋ ਜਿਹੜਾ ਬਾਬਾ ਜੀ ਗੁਰੂ ਨਾਨਕ ਪਾਸ਼ਾ ਜੀ ਨੇ ਐਵੇਂ ਥੋੜਾ ਇਹ ਗੱਲ ਕਹਿਤੀ ਆ ਜੀ ਕੋਈ ਨਾ ਕੋਈ ਇਹਦੇ ਪਿੱਛੇ ਕਾਰਨ ਹੋਊਗਾ ਫੇਦੀ ਕਹੀ ਆ ਜੀ ਤੇ ਸਾਰਿਆਂ ਨੂੰ ਇਹੀ ਆ ਵੀ ਕਿਰਤ ਕਰੋ ਤੇ ਘਰ ਜਿਆਦਾ ਸਾਥ ਦਿਓ ਤੇ ਮਹਾਰਾਜ ਦਾ ਨਾਮ ਜੀ ਜਿਹੜਾ ਵਾ ਉਹ ਲਓ। ਬਿਲਕੁਲ ਕੁਝ ਬੱਚੇ ਵੀ ਆਏ ਆ ਸਕੂਲ ਤੋਂ ਸਕੂਲ ਦੇ ਬੱਚੇ ਨੇ ਸ਼ਾਇਦ ਦੀਆਂ ਕਾਲਜ ਦੇ ਇਹ ਦੁੱਧ ਪੀਣ ਆਏ ਨੇ। ਉਹ ਤੇ ਇੱਥੇ ਪੀਣ ਆਏ ਹੋ ਤੇ ਅੱਗੇ ਵੀ ਆਨੇ ਹੋ। ਹਾਂਜੀ। ਕਿੱਦਾਂ ਦਾ ਲੱਗਦਾ? ਵਧੀਆ ਲੱਗਦਾ। ਘਰ ਦੁੱਧ ਪੀਂਦੇ? ਹਾਂਜੀ। ਤੇ ਇਹ ਦੁੱਧ ਦੇ ਵਿੱਚ ਕੀ ਫਰਕ ਲੱਗਦਾ? ਵਧੀਆ ਫਰਕ ਆ। ਕੀ ਫਰਕ ਆ? ਕੀ ਕੀ ਵੱਖਰਾ ਹੁੰਦਾ? ਸਵਾਲ ਕੀ ਆਂਦਾ ਵੱਖਰਾ? ਵਾਹ ਜੀ ਠੀਕ ਆ। ਕੀ ਕੀ ਕਰਕੇ ਸਵਾਦ ਆਦਾ ਇਹਦੇ ਵਿੱਚ ਡਰਾਈ ਫਰੂਟ ਦਾ ਸਵਾਦ ਜਾਂ ਕੋਈ ਵੱਖਰਾ ਘਰ ਦੇ ਦੁੱਧ ਨਾਲੋਂ ਵੱਖਰਾ ਸਵਾਦ ਆਏ ਹਾਂਜੀ ਬਿਲਕੁਲ ਇਹ ਤੁਸੀਂ ਦੇਖ ਹੀ ਸਕਿਆ ਸਕਦੇ ਹੋ ਕਿ ਬਟਾਲੇ ਦੇ ਵਿੱਚ ਫੂਡ ਕਾਰਟ ਆ ਔਰ ਬਟਾਲੇ ਦੇ ਵਿੱਚ ਇੱਕ ਵੱਖਰੀ ਹੀ ਪਛਾਣ ਰੱਖਦਾ ਹੈ ਫੂਡ ਕਾਰਟ ਹੈ ਔਰ ਖਾਸ ਗੱਲ ਇਹ ਹੈ ਕਿ ਇਹ ਆਪਣੇ ਆਪ ਇਕੱਲਾ ਹੀ ਹੈ ਇਕੱਲਾ ਹੀ ਕਨਸੈਪਟ ਹੈ ਖਾਲਸਾ ਗਰਮ ਦੁੱਧ ਔਰ ਜਿਹੜੇ ਇਹ ਫੂਡ ਕਾਰਟ ਚਲਾ ਰਹੇ ਨੇ ਉਹਨਾਂ ਦਾ ਵੀ ਕਹਿਣਾ ਕਿ ਇਹ ਨਿਹੰਗ ਸਿੰਘਾਂ ਦਾ ਜਿਹੜੀ ਖਾਾਕ ਕਹ ਲੋ ਨਿਹੰਗ ਸਿੰਘਾਂ ਦੀ ਖਾਾਕ ਜਿਹੜੀ ਆਮ ਸੰਗਤ ਨੂੰ ਵੀ ਇੱਕ ਉਹਨਾਂ ਨੂੰ ਵੀ ਪਾਈ ਜਾ ਰਹੀ ਹੈ ਤਾਂ ਕਿ ਇਸ ਤੇ ਸਰਦਾਈ ਗਰਮੀਆਂ ਦੇ ਵਿੱਚ ਇਕ ਰਾਹਤ ਦੇਦੀ ਹੈ ਲੋਕਾਂ ਨੂੰ ਉੱਥੇ ਹੀ ਇਹ ਗਰਮ ਤੋਂ ਜਿਹੜਾ ਸਰਦੀਆਂ ਦੇ ਵਿੱਚ ਉਹਨਾਂ ਲਈ ਵੀ ਇੱਕ ਸੁਗਾਤ ਹੈ ਕੈਮਰਾ ਪਰਸਨ ਗੁਰੇ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਾਨੀ ਟੀਵੀ ਲਈ ਗੁਰਦਾਸਪੁਰ